ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਅਕਾਲ ਤਖਤ ਸਾਹਿਬ ਤੇ ਜਦੋਂ ਹਮਲਾ ਹੋਇਆ, ਮੇਰੀ ਅੱਖਾਂ ਦੇ ਸਾਹਮਣੇ ਉੱਥੇ ਇੱਕ ਕਮਿਊਨਿਟੀ ਨੇ ਉੱਥੇ ਲੱਡੂ ਵੰਡੇ, ਅਕਾਲ ਤਖਤ ਸਾਹਿਬ ਤੇ ਸਿੱਖ ਵਿਰੋਧੀ ਨਾਅਰੇ ਲਾਏ, ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ। ਮੇਰੀ ਛਾਤੀ ਚੋਂ ਗੋਲੀਆਂ ਆਰ ਪਾਰ ਹੋਈਆਂ ਸੀ। ਮੈਨੂੰ ਕਿਸੇ ਡਾਕਟਰ ਨੇ ਮੈਨੂੰ ਟ੍ਰੀਟਮੈਂਟ ਤੱਕ ਨਹੀਂ, ਟੇਬਲੇਟ ਤੱਕ ਨਹੀਂ ਦਿੱਤੀ। 2 ਮਹੀਨੇ, 2 ਮਹੀਨੇ ਗੋਲੀਆਂ ਮੇਰੇ ਅੰਦਰ ਰਹੀਆਂ। ਅਸੀਂ ਕਿੰਨਾ ਕੁ ਸਬਰ ਕਰੀਏ, ਕਿੰਨਾ ਕੁ ਜਰੀਏ? ਅਸੀਂ ਸੋਚਿਆ ਸੀ ਅਸੀਂ ਉਜੜੇ ਹਾਂ, ਸਾਡੇ ਬੱਚੇ ਵਸਣ, ਸਾਡੀ ਬਾਕੀ ਕੌਮ ਵਸੇ, ਇਹਨਾਂ ਦੇ ਸਿਰਾਂ ਤੇ ਪੱਗਾਂ ਰਹਿਣ, ਇਹਨਾਂ ਦੇ ਸਿਰਾਂ ਤੇ ਚੁੰਨੀਆਂ ਰਹਿਣ। ਜਦੋਂ ਅਸੀਂ ਆਪਣੀਆਂ ਚੁੰਨੀਆਂ ਆਪ ਲਾਹ ਦਾਂਗੇ, ਫਿਰ ਸਾਡੀਆਂ ਚੁੰਨੀਆਂ ਦਾ ਰਾਖਾ ਕੋਈ ਨਹੀਂ। ਜਦੋਂ ਅਸੀਂ ਆਪਣੀਆਂ ਪੱਗਾਂ ਤੋਂ ਆਪ ਮੁਨਕਰ ਹੋ ਜਾਵਾਂਗੇ, ਫਿਰ ਸਾਡੀਆਂ ਪੱਗਾਂ ਦਾ ਸਤਿਕਾਰ ਕਿਸੇ ਨੇ ਨਹੀਂ ਕਰਨਾ। ਜੋ ਦੁਸ਼ਮਣ ਆਹੀ ਚਾਹੁੰਦਾ ਆ, ਦੁਸ਼ਮਣ ਆਹੀ ਚਾਹੁੰਦਾ ਹੈ, ਤੁਸੀਂ ਆਪਣੇ ਧਰਮ ਤੋਂ ਆਪ ਮੂੰਹ ਮੋੜ ਲਓ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਆਪ ਮੂੰਹ ਮੋੜ ਲਓ, ਤੁਹਾਡੇ ਵਿੱਚੋਂ ਗੱਦਾਰ ਪੈਦਾ ਕਰਕੇ ਤੁਹਾਨੂੰ ਉਹਨਾਂ ਕੋਲੋਂ ਮਰਵਾਇਆ ਜਾ ਰਿਹਾ।